ਇੱਕ ਸੰਸਦ ਦੇ ਤੌਰ ਤੇ ਉਹਨੇ ਕੰਮ ਕੀਤਾ। ਜੇ ਉਹ ਸਿਆਸਤ ਵਿੱਚ ਰਹੇ ਹੈ ਤੇ ਇਦਾਂ ਦਾ ਸਿਆਸੀ ਜਿਹੜਾ ਕਿ ਸਾਦਗੀ ਵੀ ਮਨ 'ਚ ਹੋਵੇ, ਸਭਨਾਂ ਨੂੰ ਮਿਲਣ ਵਾਲਾ ਵੀ ਹੋਵੇ, ਸਭਨਾਂ ਦਾ ਸਤਿਕਾਰ ਕਰਨ ਵਾਲੇ ਵੀ ਹੋਣ, ਸਭਨਾਂ ਨੂੰ ਬੁੱਕਲ 'ਚ ਲੈਣ ਵਾਲੇ ਵੀ ਹੋਣ ਤੇ ਹਰ ਇੱਕ ਦੇ ਕੰਮ ਆਉਣ ਵਾਲਾ ਵਿਅਕਤੀ ਜਿਹੜਾ ਹੁੰਦਾ, ਇੱਕ ਸਫਲ ਕਾਮਯਾਬ ਜਿਹੜਾ ਉਹ ਸਿਆਸੀ ਹੁੰਦਾ। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਨੇ ਬਹੁਤ ਪਿਆਰ ਬੀਜਿਆ। ਤੁਸੀਂ ਦੇਖ ਹੀ ਰਹੇ ਹੋ, ਜਦੋਂ ਤੋਂ ਲੈ ਕੇ ਉਹ ਗਏ ਹੈ, ਮੇਰਾ ਖਿਆਲ ਹੈ ਕੋਈ ਦੇਸ਼ ਦਾ ਕੋਈ ਲੀਡਰ ਹੋਵੇ ਜਾਂ ਪੰਜਾਬ ਦਾ ਲੀਡਰ ਹੋਵੇ, ਹਰਿਆਣਾ ਦਾ ਲੀਡਰ ਹੋਵੇ, ਜਿਨ੍ਹਾਂ ਨੇ ਵੀ ਉਹਦੇ ਨਾਲ ਸਾਥ ਨਿਭਾਇਆ, ਉਹ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ। ਔਰ ਪੰਜਾਬ ਦੀ ਧਰਤੀ ਵਾਸਤੇ ਤੇ ਉਹਨਾਂ ਨੇ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਤੇ ਪਾਰਟੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ, ਭਾਵੇਂ ਉਹ ਐਮਰਜੈਂਸੀ ਦੀ ਲੜਾਈ ਸੀ, ਉਹਦੇ ਵਿੱਚ ਵੀ ਉਹਨਾਂ ਨੇ 19 ਮਹੀਨੇ ਲਗਾਤਾਰ ਸੰਘਰਸ਼ ਵਿੱਚ ਸ਼ਾਮਲ ਹੋਏ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਪਾਰਟੀ ਵਾਸਤੇ ਸੰਘਰਸ਼ ਕਰਨਾ ਤੇ ਖੂਨ ਪਸੀਨਾ ਇੱਕ ਕਰਕੇ ਪਾਰਟੀ ਨੂੰ ਤਕੜਾ ਕਰਨਾ, ਇਹ ਜਿਹੜੀ ਉਹਨਾਂ ਦੀ ਬੜੀ ਵੱਡੀ ਦੇਣ ਹੈ। ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਵੀ ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕੀਤਾ, ਇੱਕੋ ਜਿਹਾ ਸਤਿਕਾਰ ਕੀਤਾ। ਔਰ ਸਾਡੇ ਵਰਗਿਆਂ ਨੂੰ ਤੇ ਖਾਸ ਕਰਕੇ ਲੋੜ ਮਹਿਸੂਸ ਹੋ ਰਹੀ ਹੈ ਕਿ ਅੱਜ ਦੇ ਸਮੇਂ ਵਿੱਚ ਇਹੋ ਜਿਹੇ ਲੀਡਰ ਲੱਭਣੇ ਬੜੇ ਔਖੇ ਆ। ਅੱਜ ਦੇ ਸਮੇਂ 'ਚ ਇੰਨੀ ਨਿਮਰਤਾ ਵਾਲਾ ਤੇ ਸਤਿਕਾਰ ਵਾਲਾ ਜਿਹੜੀ ਸ਼ਖਸੀਅਤ ਹੈ, ਉਹ ਸਾਡੇ ਕੋਲੋਂ ਗੁਆਚ ਗਈ ਹੈ। ਯੁੱਗ ਪੁਰਸ਼ ਸੀ, ਇੱਕ ਕਿਸਮ ਦੀ ਲੰਬੀ ਸੇਵਾ ਵੀ ਕੀਤੀ ਹੈ ਤੇ ਬੱਚਿਆਂ ਨੂੰ ਵੀ ਪੈਰਾਂ ਤੇ ਇਦਾਂ ਖੜਾ ਕੀਤਾ ਕਿ ਆਪਣੇ ਬੇਟੇ ਨੂੰ ਉਹੀ ਗੁੜ੍ਹਤੀ ਭਰ ਕੇ ਗਏ ਹੈ ਕਿ ਜਿੰਨਾ ਅੱਜ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਉਹਦੀ ਪ੍ਰੇਰਨਾ ਦੇ ਅਨੁਸਾਰ ਚੱਲ ਰਹੇ ਹੈ। ਮੇਰਾ ਖਿਆਲ ਹੈ ਕਿ ਸ਼ਾਇਦ ਕਿਸੇ ਕਿਸੇ ਦਾ ਪੁੱਤਰ ਧੀ ਇਦਾਂ ਆਗਿਆਕਾਰ ਹੋਵੇ ਜੀ। 20-22 ਸਾਲ ਤੋਂ ਤਕਰੀਬਨ ਉਹ ਦੇਸ਼ ਦੀ ਸਰਕਾਰ ਵਿੱਚ ਹੈ। ਭਾਵੇਂ ਉਹ ਰਾਜ ਸਭਾ ਦੇ ਮੈਂਬਰ ਰਹੇ, ਭਾਵੇਂ ਉਹ ਮੈਂਬਰ ਪਾਰਲੀਮੈਂਟ ਬਣ ਕੇ ਗਏ, ਭਾਵੇਂ ਉਹ ਭਾਰਤ ਸਰਕਾਰ ਵਿੱਚ ਮੰਤਰੀ ਰਹੇ, ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਹੈ। ਔਰ ਜਿਹੜੀ ਸਾਂਝ ਰਹੀ ਹੈ ਐਨਡੀਏ ਦੇ ਵਿੱਚ, ਉਹ ਬਤੌਰ ਮੈਂਬਰ ਬੈਠਦੇ ਰਹੇ ਹੈ। ਪੂਰਾ ਉਹਨਾਂ ਦੇ ਨਾਲ ਐਨਡੀਏ ਦੇ ਵਿੱਚ ਰਹਿ ਕੇ ਉਹਨਾਂ ਨੇ ਕੰਮ ਕੀਤਾ। ਔਰ ਜਿੰਨੇ ਡਿਵੈਲਪਮੈਂਟ ਦੇ ਕਾਰਜ ਹੁੰਦੇ ਸੀ, ਉੱਥੋਂ ਜੇ ਕੋਈ ਲੈ ਕੇ ਵੀ ਕੋਈ ਗੱਲ ਆਉਣੀ ਹੁੰਦੀ ਸੀ ਤੇ ਉਹ ਆਉਂਦੇ ਹੁੰਦੇ ਸੀਗੇ। ਕਿਤੇ ਕਿਤੇ ਮਨ ਖੱਟਾ ਵੀ ਉਹਨਾਂ ਦਾ ਹੋਇਆ ਕਿ ਜਦੋਂ ਕਿਤੇ ਸਿੱਖ ਕੌਮ ਦੇ ਮਸਲੇ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਨੇ ਮਹਿਸੂਸ ਵੀ ਬੜਾ ਕੀਤਾ। ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਉਹ ਜਿਹੜੀਆਂ ਗੱਲਾਂ ਪੂਰੀਆਂ ਨਹੀਂ ਹੋ ਰਹੀਆਂ ਸਾਡੇ ਕੋਲੋਂ, ਇਸ ਕਰਕੇ ਉਹਨਾਂ ਨੇ ਫਿਰ ਜਾਣਾ ਵੀ ਘੱਟ ਕਰ ਦਿੱਤਾ। ਔਰ ਉਹਨਾਂ ਨੇ ਆਖਰੀ ਜਿਹੜਾ ਬਚਨ ਉੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਉਹਨੇ ਸਵਾਸ ਸਵਾਸ ਨਾਲ ਨਿਭਾਇਆ। ਇੱਥੋਂ ਤੱਕ ਕਿ ਜਦੋਂ ਸਾਨੂੰ ਸੇਵਾਵਾਂ ਲੱਗੀਆਂ, ਜਿਹੜੀ ਸੇਵਾ ਜਾਂ ਸਜ਼ਾ ਉਹਨੂੰ ਨਹੀਂ ਸੀ ਲੱਗਣੀ ਚਾਹੀਦੀ, ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਭਰਨ ਵਾਸਤੇ ਉਹਦੀ ਕੋਈ ਵਿੱਚ ਸ਼ਮੂਲੀਅਤ ਨਹੀਂ ਸੀ, ਪਰ ਫਿਰ ਵੀ ਜਿਹੜਾ 20-25 ਲੱਖ ਰੁਪਈਆ ਲੱਗਾ, ਉਹਨੇ ਖਿੜੇ ਮੱਥੇ ਕਿਹਾ ਵੀ ਨਹੀਂ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਵਾਜ਼ ਆਈ ਹੈ, ਮੈਂ ਭਰਾਂਗਾ, ਪਰ ਦੁੱਖ ਤੇ ਹੈ ਕਿ ਮੇਰੀ ਸ਼ਮੂਲੀਅਤ ਨਹੀਂ ਸੀ, ਸਜ਼ਾ ਨਹੀਂ ਸੀ ਹੋਣੀ ਚਾਹੀਦੀ, ਮੇਰੇ ਕੋਲ 50 ਲੱਖ ਰੁਪਈਆ ਭਾਵੇਂ ਲੈ ਲੈਂਦੇ। ਮਤਲਬ ਉਹਦੀ ਸ਼ਰਧਾ ਇੰਨੀ ਸੀਗੀ, ਪਰ ਉਹ ਕਹਿੰਦੇ ਸੀ ਨਹੀਂ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ, ਅਸੀਂ ਇਨ ਬਿਨ ਉਹਦੇ ਤੇ ਚੱਲਾਂਗੇ ਔਰ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ। ਦੇਖੋ, ਮੇਨ ਮਕਸਦ ਤੇ ਪਾਰਟੀ ਆਰਗੇਨਾਈਜ਼ ਕਰਨੀ ਜਿਹੜੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਹੋਇਆ ਸੀ ਉਹ ਇਹੀ ਸੀ ਕਿ ਭਰਤੀ ਕਰੋ, ਡੈਲੀਗੇਟਸ ਬਣਾਓ, ਡੈਲੀਗੇਟਸ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਸਿਰਜਿਆ ਸੀ, ਫਿਰ ਉਸੇ ਤਰ੍ਹਾਂ ਪ੍ਰਧਾਨ ਬਣਾਓ। ਤੇ ਦੂਜੇ ਪਾਸੇ ਭਾਵੇਂ ਸੁਖਬੀਰ ਸਿੰਘ ਬਾਦਲ ਨੇ ਭਗੌੜਾ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਕੇ ਆਪਣੇ ਆਪ ਨੂੰ ਬੋਗਸ ਭਰਤੀ ਕਰਕੇ ਆਪਣੇ ਨੂੰ ਡਿਕਲੇਅਰ ਕੀਤਾ। ਨਹੀਂ, ਨਵੀਂ ਪਾਰਟੀ ਨਹੀਂ ਹੋਏਗੀ। ਇਹਦੀ ਪਾਰਟੀ ਹੈ ਭਗੌੜਾ ਦਲ, ਇਹਦੀ ਪਾਰਟੀ ਹੈ ਕੇਵਲ ਬਾਦਲ ਦਲ। ਸਾਡੀ ਪਾਰਟੀ ਹੋਏਗੀ ਸ਼੍ਰੋਮਣੀ ਅਕਾਲੀ ਦਲ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ।